do oh, ਮੋਲ ਸ਼ਰਮਾ ਜੀ ਇਹ ਜਿਹੜਾ ਅਸੀਂ ਇਹ ਰੋਡ ਸ਼ੋਅ ਅਕਾਲੀ ਦਲ ਵੱਲੋਂ ਕੱਢਿਆ ਗਿਆ ਜੀ ਇਹ ਜਿਹੜੀਆਂ ਜਿੰਮੀਆਂ ਚੋਣਾਂ 19 ਤਰੀਕ ਨੂੰ ਹੋਣ ਜਾ ਰਹੀਆਂ ਜੀ ਵੈਸਟ ਹਲਕੇ ਦੇ ਵਿੱਚ ਇਹ ਕੱਢਿਆ ਗਿਆ ਜੀ ਅਸੀਂ ਜਿਹੜੀ ਆਪਣਾ ਅਸੀਂ ਨੌਜਵਾਨਾਂ ਦਾ ਜਿਹੜਾ ਜੋਸ਼ ਹੈ ਉਹ ਸਾਡਾ ਜੋਸ਼ ਅਸੀਂ ਇੱਕ ਅਸੀਂ ਜੋ ਚਾਹੁੰਦੇ ਆ ਕਿ ਜਿਵੇਂ ਸਾਨੂੰ ਸਭ ਅਸੀਂ ਸਭ ਜਾਣਦੇ ਆ ਕਿ ਐਡਵੋਕੇਟ ਪਰਕਾਸ਼ ਸਿੰਘ ਕੋ ਮੰਡੀ ਜਿਹੜੇ ਸਾਡੇ ਕੈਂਡੀਡੇਟ ਨੇ ਲੁਧਿਆਣਾ ਵੈਸਟ ਦੇ ਉਹਨਾਂ ਦਾ ਮਨੋਬਲ ਵਧਾਉਣ ਦੇ ਲਈ ਉਹਨਾਂ ਨੂੰ ਇੱਕ ਇਹ احساس ਦਿਲਾਉਣ ਦੇ ਲਈ ਕਿ ਸਾਡਾ ਜਿਹੜਾ ਸਾਡਾ ਜੋਸ਼ੀਲਾ ਯੂਥ ਹੈ ਪੰਜਾਬ ਦਾ ਲੁਧਿਆਣਾ ਸ਼ਹਿਰ ਦਾ ਹਲਕੇ ਵੈਸਟ ਦਾ ਉਹ ਤੁਹਾਡੇ ਨਾਲ ਹੈ ਤੁਹਾਡੀ ਸਪੋਰਟ ਦੇ ਵਿੱਚ ਹੈ ਇਹ ਜਿਹੜਾ ਪਿੱਛੇ ਤੁਸੀਂ ਮੇਰੇ ਕਾਫਲਾ ਦੇਖ ਰਹੇ ਹੋ ਇਹ ਸਾਰੇ ਆਪਣੇ ਭਰਾ ਹਲਕੇ ਵੈਸਟ ਤੋਂ ਲੁਧਿਆਣਾ ਸ਼ਹਿਰ ਤੋਂ ਇਕੱਠੇ ਹੋਏ ਨੇ ਖੰਮਨ ਸਾਹਿਬ ਦੀ ਸਪੋਰਟ ਦੇ ਲਈ ਅਕਾਲੀ ਦਲ ਦੀ ਸਪੋਰਟ ਦੇ ਲਈ ਇਹ ਜਿਹੜੇ ਬਾਹਰੀ ਦੇ ਹੰਕਾਰੀ ਲੋਕੀ ਜਿਹੜੀ ਸਾਡੇ ਪੰਜਾਬ ਤੇ ਕਬਜ਼ਾ ਕਰਕੇ ਬੈਠੇ ਨੇ ਸਾਡਾ ਬਸ ਇੱਕ ਇਹੀ ਮੋਟਿਵ ਹੈ ਕਿ ਅਸੀਂ ਇਹ ਬਾਹਰੀ ਦੇ ਹੰਕਾਰੀ ਲੋਕਾਂ ਨੂੰ ਪੰਜਾਬ ਤੋਂ ਬਾਹਰ ਚੱਕੇ ਮਾਰੀਏ ਇਹਨਾਂ ਨੇ ਲਾਅ ਐਂਡ ਆਰਡਰ ਦਾ ਜਿਹੜਾ ਸਾਡੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਬਣਾਤੀ ਸਾਡੇ ਲੁਧਿਆਣਾ ਸ਼ਹਿਰ ਦੀ ਸਾਨੂੰ ਇਹ ਪੂਰਾ ਸ਼ਿਵਾਸਨ ਹੈ ਕਿ ਜਦੋਂ ਖੰਮਨ ਸਾਹਿਬ ਵਰਗੇ ਐਮਐਲਏ ਸਾਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਮਿਲ ਜਾਣਗੇ ਤੇ ਜਦੋਂ 2027 ਦੇ ਚੋਣਾਂ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਬਿਲਕੁਲ ਸਾਰੀ ਕਿ ਇਸ 2023 ਦੇ ਇਲੈਕਟੋਨਿਕ ਜੂਰੀ ਜਿਹੜੀਆਂ ਉਹਦੇ ਪਟਕਾਣੇ ਕੀ ਸਾਡੇ ਜਿਹੜੇ ਫਕਟਾਰੀਓ ਕੈਂਡੀਡੇਟ ਐਡਮਿਨ ਪਰਸਨ ਕੋ ਮੰਡੀ ਨੇ ਉਹ ਬਿਲਕੁਲ ਬੜੀ ਹਾਈ ਲੀਡ ਦਾ ਯਤਨ ਕਿ ਜਿਹੜੇ ਦੋਨੋਂ ਇਹ ਦੋਨੋਂ ਤਿੰਨੋਂ ਕੈਂਡੀਡੇਟ ਨੇ ਦੂਸਰੀ ਪਾਰਟੀਆਂ ਦੇ ਉਹਨਾਂ ਨੂੰ ਇੱਕ ਵੱਡੀ ਗਿਣਤੀ ਨਾਲ ਵੱਡੇ ਮਾਰਜਨ ਨਾਲ ਉਹਨਾਂ ਨੂੰ ਹਾਰ ਦੇਣ ਤੇ ਸਾਡੇ ਬੈਠ ਹਲਕੀ ਦੀ ਸੁਧਾਰ ਕਰਨ ਇਹਨਾਂ ਨੂੰ ਉਮੀਦ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਇਹੀ ਚੀਜ਼ ਹੋਣ ਵਾਲੀ ਹੈ ਸ਼ੋਮਣੀ ਕਾਲੀ ਦਾ ਰੋਡ ਸ਼ੋਅ ਬਾਰੇ ਕੀ ਕਹਿਣਾ ਚਾਹੋਗੇ ਜੀ ਦੇਖੋ ਜੀ ਇਹ ਰੋਡ ਸ਼ੋਅ ਨਹੀਂ ਹੈ ਇਹ ਜਸਟ ਅਸੀਂ ਨੌਜਵਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਪਿਛਲੇ 2 ਦਿਨਾਂ ਤੋਂ ਇੱਥੇ ਲੁਧਿਆਣੇ ਦੇ ਵਿੱਚ ਡੇਰੇ ਲਾ ਕੇ ਤੇ ਨੌਜਵਾਨ ਵਰਗ ਨੂੰ ਗੁੰਮਰਾਹ ਕਰ ਰਿਹਾ ਝੂਠ ਭਰੋਸ ਰਿਹਾ ਉਸ ਸੀਜ਼ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਜਸਟ ਢੇਡਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਸਕੇ ਆ ਤੁਸੀਂ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਭਗਵੰਤ ਮਾਨ ਦੇ ਝੂਠ ਦੇ ਖਿਲਾਫ ਸੱਚਾਈ ਨੂੰ ਸਾਹਮਣੇ ਲਿਆਉਣ ਵਾਸਤੇ ਜਿਹੜੇ ਵੀ ਕੈਂਡੀਡੇਟ ਚੋਣ ਲੜ ਰਹੇ ਆ ਉਹਨਾਂ ਦੇ ਵਿਜ਼ਨ ਨੂੰ ਅੱਗੇ ਲੈ ਕੇ ਆਉਣ ਵਾਸਤੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਆਉਣ ਵਾਸਤੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦੇ ਵਿੱਚ ਆਪ ਮਾਰੇ ਜਿਹੜੇ ਨੌਜਵਾਨ ਜੁੜ ਰਹੇ ਆ ਇੱਕ ਗੱਲ ਦੀ ਗਵਾਹੀ ਭਰਦੇ ਆ ਕਿ ਆਉਣ ਵਾਲੇ ਜਿਹੜੀ 19 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੌਜਵਾਨ ਵਰਗ ਵਿਕਾਸ ਨੂੰ ਨੌਜਵਾਨ ਵਰਗ ਸੋਚ ਨੂੰ ਨੌਜਵਾਨ ਵਰਗ ਲਿਆਕਤ ਨੂੰ ਵੋਟ ਪਾਉਣ ਜਾ ਰਿਹਾ ਇੱਥੇ ਬਾਹਰੀ ਤੇ ਹੰਕਾਰੀ ਕੈਂਡੀਡੇਟ ਨੇ ਜਿਹੜੇ ਜਿਨ੍ਹਾਂ ਨੇ 2-2000 ਕਰੋੜ ਦੇ ਕੱਪੜੇ ਕੀਤੇ ਜਿਨ੍ਹਾਂ ਨੇ ਦਿੱਲੀ ਦਾ ਪੰਜਾਬ ਤੇ ਰਾਜ ਕਰਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ ਉਹਨਾਂ ਨੂੰ ਭਜਾਉਣ ਤੇ ਆਪਣੇ ਲੁਧਿਆਣੇ ਵਾਲੇ ਲੋਕ ਆ ਜਿਹੜੇ ਆਪਦੇ ਲੋਕਲ ਕੈਂਡੀਡੇਟ ਨੂੰ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ 19 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਬਾਹਰ ਆਉਣਗੇ ਤੇ ਲੁਧਿਆਣਾ ਚੋਣ ਦੇ ਵਿੱਚੋਂ ਉਸ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਨ੍ਹਾਂ ਨੇ ਪੰਜਾਬੀਆਂ ਨੂੰ ਝੂਠ ਮਾਰ ਕੇ ਗੁੰਮਰਾਹ ਕੀਤਾ ਜਿਨ੍ਹਾਂ ਨੇ ਨੌਜਵਾਨ ਨੂੰ ਨਸ਼ਿਆਂ ਤੇ ਮੁੱਦੇ ਤੇ ਸਿੱਖਿਆ ਦੇ ਮੁੱਦੇ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਗੁੰਮਰਾਹ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਹੰਕਾਰ ਦਾ ਧੌਣ ਦੇ ਵਿੱਚ ਕਿਲਾ ਨਾ ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਜੁੜੇ ਹਨ ਲੁਧਿਆਣੇ ਦੇ ਵਿੱਚ ਤੁਹਾਡੀ ਇਹ ਧੌਣ ਦਾ ਕਿਲਾ ਸੀ ਨੌਜਵਾਨ ਕੱਢ ਕੇ ਜਾਣਾ। ਸ਼ਰਮਣੀ ਤਰਾਸਦੀ ਦੀ ਗੱਲ ਆਪਾਂ ਕਹਿ ਸਕਦੇ ਹਾਂ ਜਿਹੜੀ ਅਸੀਂ ਗੱਲ ਕਰਦੇ ਨਾ ਬਾਹਰੀ ਤੇ ਪੰਜਾਬੀ ਅਸੀਂ ਐਸੇ ਕਰਕੇ ਕਹਿ ਰਹੇ ਹਾਂ ਕਿ ਮੁੱਦਿਆਂ ਦੀ ਰਾਜਨੀਤੀ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਨ ਵਾਸਤੇ ਇਕੱਠੇ ਹੋਏ ਕਿ ਆਪਾਂ ਦੇਖੀਏ ਕਿ ਆਪਣਾ ਤੇ ਬਗਾਨਾ ਕੌਣ ਹੈ। ਉਦੇ ਵਿਚਲਾ ਫਰਕ ਕਰਨ ਦਾ ਸਮਾਂ ਆ ਗਿਆ ਜੀ ਕਿੰਡੀ ਤਰਾਸਦੀ ਦੀ ਗੱਲ ਹੈ ਕਿ ਸਾਡੇ ਜਿਹੜੇ ਇਥੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਸੁਜੀਬ ਰੋੜਾ ਜੀ ਉਹਨਾਂ ਨੂੰ ਸਾਡੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਜਿਹੜੀਆਂ ਅੱਜ ਚੋਣਾਂ ਹੋ ਰਹੀਆਂ ਨੇ ਜੇ ਭਾਵੇਂ ਰਾਜ ਸਭਾ ਦੇ ਵਿੱਚ ਗਏ ਤੇ ਚਾਹੇ ਅੱਜ ਵਿਧਾਨ ਸਭਾ ਦਾ ਮੈਂਬਰ ਬਣਨ ਵਾਸਤੇ ਇਸ ਸਵਿਧਾਨ ਨੂੰ ਲਾਗੂ ਕਰਾਉਣ ਵਾਸਤੇ ਵੋਟ ਦਾ ਅਧਿਕਾਰ ਦਿਵਾਉਣ ਵਾਸਤੇ ਜਿਹੜੇ ਕਰਤਾਰ ਸਿੰਘ ਸਰਾਭੇ ਵਰਗੇ ਸਾਡੇ ਨੌਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਅੱਜ ਸਾਡੇ ਹਾਕਮ ਨੂੰ ਅੱਜ ਸੱਤਾ ਦੇ ਵਿੱਚ ਲਾਲ ਸੱਤਾ ਦੇ ਹੰਕਾਰ ਦੇ ਵਿੱਚ ਨੇ ਹੋਏ ਸਾਡੇ ਆਗੂਆਂ ਨੂੰ ਸਾਡੇ ਦੇ ਨਾਇਕਾਂ ਦਾ ਨਹੀਂ ਪਤਾ ਜੇ ਨਾਇਕਾਂ ਦਾ ਨਹੀਂ ਪਤਾ ਤੇ ਸਾਡੀ ਨੌਜਵਾਨੀ ਦੀ ਸਾਰ ਕਦੋਂ ਲੈਣਗੇ ਇਸੇ ਕਰਕੇ ਸਾਡਾ ਮੰਤਵ ਹੈ ਕਿ ਜਿਹੜੇ ਬਾਹਰੀ ਝੂਠੇ ਮਕਾਰ ਫੱਕ ਟਾਈਪ ਦੇ ਬੰਦੇ ਨੇ ਇਹਨਾਂ ਨੂੰ ਭਜਾਉਣ ਦਾ ਸਮਾਂ ਤੇ ਆਪਦੇ ਲੋਕਲ ਕੈਂਡੀਡੇਟ ਨੂੰ ਜਿਤਾਉਣ ਦਾ ਸਮਾਂ ਇਹ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਹੈ ਇਹਨਾਂ ਨੂੰ ਬਿਲਕੁਲ ਮੰਗਣੀ ਚਾਹੀਦੀ ਜੀ ਤੁਸੀਂ ਦੱਸੋ ਵੀ ਕਿੱਡੀ ਹਰਾਨਗੀ ਦੀ ਗੱਲ ਹੈ ਵੇਖੋ ਇਤਿਹਾਸ ਕਿਸੇ ਕੌਮ ਦਾ ਸਰਮਾਇਆ ਜੇ ਸਾਡੇ ਆਗੂ ਨਹੀਂ ਸਾਡੇ ਇਤਿਹਾਸ ਤੋਂ ਵਾਕਿਫ ਤੇ ਸਾਨੂੰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣੀ ਹੈ ਇਸ ਕਰਕੇ ਇਹੋ ਜਿਹੇ ਆਗੂ ਆ ਜਿਹੜੇ ਨਾਲ ਪੰਜਾਬ ਦੇ ਨਾਲ ਕੋਈ ਵਾਅ ਵਾਸਤਾ ਨਹੀਂ ਨਾ ਇਹਨਾਂ ਨੂੰ ਪੰਜਾਬ ਦਾ ਦਰਦ ਹੈ ਨਾ ਪੰਜਾਬ ਦੇ ਇਤਿਹਾਸ ਨਾਲ ਕੋਈ ਲੈਣ ਦੇਣਾ ਇਹ ਸਿਰਫ ਆਪਣੀਆਂ ਰੋਟੀਆਂ ਸੇਕਣ ਆਏ ਨੇ ਇਸ ਕਰਕੇ ਇਹਨਾਂ ਨੂੰ ਭਜਾਉਣ ਦਾ ਸਮਾਂ ਆ ਗਿਆ ਜਸ਼ਨੋ ਲਖਿਆ ਜੀ ਮੈਂ ਐਸਓਆਈ ਮਾਲਵਾ ਜੋਨ ਇੱਕ ਦਾ ਪ੍ਰੈਜ਼ੀਡੈਂਟ ਆ ਤੇ ਅੱਜ ਅਸੀਂ ਇੱਥੇ ਸਰਦਾਰ ਪਰਪਕਾਰ ਸਿੰਘ ਜੀ ਘੁੰਮਣ ਜੋ ਕਿ ਸ਼ਰੂਮਨੀ ਕਾਲੀ ਦਲ ਦੇ ਕੈਂਡੀਡੇਟ ਨੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਆ ਮੈਂ ਇੱਕੋ ਹੀ ਗੱਲ ਕਹੂੰਗਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਇੱਕ ਪਾਸੇ ਇੱਕ ਆਮ ਇਨਸਾਨ ਹੈ ਜੋ ਥੋਡੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜੰਮਿਆ ਪਲਿਆ ਤੇ ਥੋਡੇ ਹੱਕਾਂ ਦੀ ਲੜਾਈ 100 ਦੇ ਵਿੱਚੋਂ 60% ਜੋ ਕੇਸ ਨੇ ਹਾਈ ਕੋਰਟ ਦੇ ਉਹ ਫਰੀ ਦੇ ਵਿੱਚ ਲੜਦੇ ਆਏ ਨੇ ਕਿਉਂਕਿ ਉਹਨਾਂ ਨੂੰ ਗਰੀਬ ਲੋਕਾਂ ਦਾ ਦਰਦ ਪਤਾ ਹੈ ਉਹਨਾਂ ਦੀ ਫਾਈਨੈਂਸ਼ੀਅਲ ਹਾਲਤ ਪਤਾ ਹੈ ਤੇ ਸਰਕਾਰ ਵੱਲੋਂ ਕੀਤੀ ਜਾ ਰਹੀ ਤੱਕੇਸ਼ਾ ਹੀ ਪਤਾ ਹੈ ਦੂਜੇ ਪਾਸੇ ਕਾਂਗਰਸ ਹੈ ਆਮ ਆਦਮੀ ਹੈ ਇੱਕ ਕਰਪਟ ਲੀਡਰ ਹੈ ਇੱਕ ਬਾਹਰੋਂ ਆਇਆ ਲੀਡਰ ਹੈ ਜਿਹਨੂੰ ਨਾਂ ਲੁਧਿਆਣੇ ਦਾ ਪਤਾ ਹੈ ਨਾ ਪੰਜਾਬ ਦਾ ਪਤਾ ਹੈ ਸਿਰਫ ਰਾਜਨੀਤੀ ਕਰਨ ਪੈਸਾ ਕਮਾਉਣ ਇੱਥੇ ਆਇਆ ਹੈ ਚੋਣ ਹੈ ਕਿ ਜੋ ਸੰਜੀਵ ਰੋੜਾ ਇਲੈਕਸ਼ਨ ਲੜਦਾ ਪਿਆ ਹੈ ਉਹ ਸਿਰਫ ਲੁਧਿਆਣੇ ਵਾਸਤੇ ਇਲੈਕਸ਼ਨ ਨਹੀਂ ਲੜਦਾ ਪਿਆ ਉਹ ਰਵਿੰਦਰ ਕੇਜਰੀਵਾਲ ਵਾਸਤੇ ਇਲੈਕਸ਼ਨ ਲੜਦਾ ਪਿਆ ਜੋ ਕਿ ਉਹਨੂੰ ਸੀਟ ਉਹਨੇ ਖਾਲੀ ਕਰਕੇ ਦੇਣੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਦਾ ਸਾਰਾ ਕੋਸ਼ ਰਾਜ ਭਾਗ ਇਹ ਪੰਜਾਬ ਦੇ ਵਿੱਚ ਪਹਿਲਾਂ ਦਿੱਲੀ ਤੋਂ ਚਲਾਉਂਦੇ ਸੀ ਹੁਣ ਉਹ ਆਣ ਕੇ ਪੰਜਾਬ ਦੇ ਵਿੱਚ ਚਲਾਉਣਗੇ ਤੇ ਉਹ ਪੰਜਾਬੀ ਬਰਦਾਸ਼ਤ ਨਹੀਂ ਕਰਨ ਦੇਣਗੇ ਕਿ ਖੇਤਰੀ ਪਾਰਟੀ ਨੂੰ ਅਕਾਲੀ ਦਲ ਨੂੰ ਵਾਪਸ ਲਿਆ ਕੇ ਪੰਜਾਬ ਨੂੰ ਉਹਨਾਂ ਆਗੇ ਹੱਕਾਂ ਦਿਵਾਉਣ ਦੀ ਕੋਸ਼ਿਸ਼ ਕਰਨਗੇ ਜੋ ਕਿ ਅੱਗੇ ਹਾਕਮ ਅਕਾਲੀ ਦਲ ਨੇ ਹਰੇਕ ਵਰਗ ਨੂੰ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਧਰਮ ਨੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਨੇ ਸਿਵਾਏ ਜੋ ਇਹਨਾਂ ਕਬਲੇ ਵੱਡੇ ਵੱਡੇ ਕੀਟੇ ਨੇ ਇਹ ਜੇਲਾ ਚ ਵੀ ਉਹ ਆਏ ਨੇ ਕਿਸੇ ਤਰ੍ਹਾਂ ਦਾ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾਗਾ ਕੁਛ ਨਹੀਂ ਹੈਗਾ ਸਿਰਫ ਬਦਮਾਸ਼ੀ ਤੇ ਪੈਸਾ ਹੈ ਪੈਸਾ ਉਹ ਵੀ ਲੋਕਾਂ ਦਾ ਤੇ ਲੋਕਾਂ ਦੀ ਲਾਉਣਾ ਚਾਹੁੰਦੇ ਨੇ ਇਹ ਸਾਡੀ ਦਾਹੀ ਆਪੀ ਨੇ ਸੰਜੀਵ ਰੋੜੇ ਤੋਂ ਵੀ ਪੈਸੇ ਲੈ ਲਓ ਆਸ਼ੂ ਤੋਂ ਵੀ ਪੈਸੇ ਲੈ ਲਓ ਉਹ ਤੁਹਾਡੇ ਹੀ ਪੈਸੇ ਨੇ ਉਹਨਾਂ ਕੋਈ ਸਹਾਰ ਨਹੀਂ ਕਰਨਾਗਾ ਕਿ ਵੋਟ ਆਪਣੀ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਨੂੰ ਪਾ ਕੇ ਕਾਮਯਾਬ ਕਰੋ ਜੋ ਕਿ ਰੁਕੀ ਹੋਈ ਵਿਕਾਸ ਦੀ ਰਫਤਾਰ 10 ਸਾਲਾਂ ਬਾਅਦ ਆ ਕੇ ਵਾਪਸੀ ਕਰੇਗੀ ਕਿ ਇੱਕ ਪੰਜਾਬ ਦਾ ਸਨੇਰਕ ਵਿਖਟਾ ਹੋਏ ਸ਼ਰਮਣੀ ਅਕਾਲੀ ਦਰ ਜਿੰਦਾਬਾਦ ਸਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਗੁੰਮਣ ਤੇਰੀ ਸੋ